ਸਕੂਲਾਂ ਨੂੰ ਵਿੱਦਿਆ ਦਾ ਮੰਦਰ ਕਿਹਾ ਜਾਂਦਾ ਏ ਤੇ ਜੇਕਰ ਇਸ ਵਿੱਦਿਆ ਦੇ ਮੰਦਰ ਅੰਦਰ ਹੀ ਘਟੀਆ ਹਰਕਤਾਂ ਹੋਣ ਲੱਗ ਜਾਣ ਤਾਂ ਫਿਰ ਤੁਸੀਂ ਕੀ ਕਹੋਗੇ, ਖਾਸ ਤੌਰ ਤੇ ਉਹਨਾਂ ਦੁਆਰਾ ਜਿਨ੍ਹਾਂ ਨੂੰ ਨੇਸ਼ਨ ਬਿਲਡਰ ਕਿਹਾ ਜਾਂਦਾ, ਜਾਣੀ ਕਿ ਇਸ ਸਮਾਜ ਦੀ ਨੀਂਹ ਰੱਖਣ ਵਾਲੇ ਟੀਚਰ। ਵਾਕਈ ਜਿਹੜੇ ਟੀਚਰ ਹੁੰਦੇ ਨੇ, ਅਧਿਆਪਕ ਹੁੰਦੇ ਨੇ, ਗੁਰੂ ਹੁੰਦੇ ਨੇ, ਉਹ ਇਸ ਸਮਾਜ ਦੀ ਨੀਂਹ ਰੱਖਦੇ ਨੇ। ਪਰ ਜੇਕਰ ਕਈ ਅਜਿਹੀਆਂ ਘਟੀਆ ਹਰਕਤਾਂ ਕਰਨ ਲੱਗ ਜਾਣ ਕਿ ਉਹ ਟੀਚਰ ਦੇ ਅਹੁਦੇ ਨੂੰ ਹੀ ਕਲੰਕਿਤ ਕਰਨ ਲੱਗ ਜਾਣ, ਤਾਂ ਫਿਰ ਅਜਿਹੇ ਟੀਚਰਾਂ ਨੂੰ ਕੀ ਕਿਹਾ ਜਾਊਗਾ? ਇੱਕ ਬੇਹੱਦ ਸ਼ਰਮਸਾਰ ਕਰਨ ਵਾਲਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਕਿ ਮੋਗਾ ਦੇ ਇੱਕ ਸਰਕਾਰੀ ਸਕੂਲ ਦੇ ਅੰਦਰ ਇੱਕ ਟੀਚਰ ਤੇ ਗੰਭੀਰ ਦੋਸ਼ ਲੱਗੇ ਨੇ ਕਿ ਉਹਨੇ ਇੱਕ ਮਾਸੂਮ ਬੱਚੀ ਦੇ ਨਾਲ ਛੇੜਛਾੜ ਕੀਤੀ ਤੇ ਇਹ ਸਾਰੇ ਦੋਸ਼ ਬੱਚੀ ਦੀ ਮਾਂ ਵੱਲੋਂ ਟੀਚਰ ਉੱਪਰ ਲਗਾਏ ਗਏ ਨੇ। ਦੱਸਿਆ ਜਾ ਰਿਹਾ ਕਿ ਬੱਚੀ ਇੱਕ ਸਰਕਾਰੀ ਸਕੂਲ ਦੇ ਅੰਦਰ ਪੜ੍ਹਦੀ ਸੀ, ਜਿੱਥੇ ਇੱਕ ਮੈਥ ਟੀਚਰ ਨੇ ਬੱਚੀ ਦੇ ਨਾਲ ਛੇੜਛਾੜ ਕੀਤੀ। ਇਹ ਮਾਮਲਾ ਉਸ ਮਾਂ ਨੇ ਪਹਿਲਾਂ ਸਕੂਲ ਦੇ ਪ੍ਰਿੰਸੀਪਲ ਕੋਲ ਦੱਸਿਆ ਤੇ ਫਿਰ ਜਦੋਂ ਉਸ ਪ੍ਰਿੰਸੀਪਲ ਤੋਂ ਸੈਟੀਸਫਾਈ ਨਹੀਂ ਹੋਏ ਤਾਂ ਉਹਨਾਂ ਨੇ ਇਹ ਮਾਮਲਾ ਅੱਗੇ ਬਾਲ ਭਲਾਈ ਵਿਭਾਗ ਕੋਲ ਦਰਜ ਕਰਵਾਇਆ ਤੇ ਇਸ ਤੋਂ ਬਾਅਦ ਉਹਨਾਂ ਨੇ ਹੁਣ ਪੁਲਿਸ ਕੋਲ ਇਹਦੀ ਸ਼ਿਕਾਇਤ ਦਰਜ ਕਰਵਾਈ। ਤਾਂ ਇਸ ਮਾਮਲੇ ਤੇ ਜਾਂਚ ਪੜਤਾਲ ਕਰਦਿਆਂ ਪੁਲਿਸ ਨੇ ਜਿਹੜਾ ਉਹ ਟੀਚਰ ਸੀ, ਮੈਥ ਟੀਚਰ ਸੀ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੇ ਤੇ ਵੱਖ-ਵੱਖ ਧਾਰਾਵਾਂ ਲਾ ਕੇ, ਖਾਸ ਤੌਰ ਤੇ ਪੋਕਸੋ ਐਕਟ ਲਾ ਕੇ ਉਸ ਟੀਚਰ ਨੂੰ ਗ੍ਰਿਫਤਾਰ ਕਰ ਲਿਆ। ਪਰ ਦੂਸਰੇ ਪਾਸੇ ਉਸ ਟੀਚਰ ਦਾ ਕਹਿਣਾ ਹੈ ਕਿ ਮੇਰੇ ਤੇ ਜਿਹੜੇ ਇਹ ਇਲਜ਼ਾਮ ਆ ਝੂਠੇ ਨੇ, ਮੇਰੇ ਤੇ ਜਿਹੜਾ ਦੋਸ਼ ਲਾਇਆ ਗਿਆ ਇਹ ਝੂਠਾ ਏ। ਹੁਣ ਇਸ ਮਾਮਲੇ ਦੀ ਕੀ ਸੱਚਾਈ ਆ, ਕੀ ਨਹੀਂ, ਇਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ ਕਿ ਕੀ ਟੀਚਰ ਸੱਚ ਕਹਿ ਰਿਹਾ ਕਿ ਬੱਚਾ ਤੇ ਬੱਚੇ ਦੀ ਮਾਤਾ ਜਿਹੜੀ ਮਾਂ ਏ ਉਹ ਸੱਚ ਕਹਿ ਰਹੀ ਆ। ਤਾਂ ਇਹ ਬੇਹੱਦ ਸ਼ਰਮਸਾਰ ਕਰਨ ਵਾਲਾ ਮਾਮਲਾ ਏ, ਕਿਉਂਕਿ ਅਸੀਂ ਜਾਣਦੇ ਹਾਂ ਕਿ ਵਾਕਈ ਹੀ ਜਿਹੜਾ ਅਧਿਆਪਕ ਹੈ, ਟੀਚਰ ਆ, ਉਹ ਨੇਸ਼ਨ ਬਿਲਡਰ ਆ, ਇਸ ਸਮਾਜ ਦੀ ਨੀਂਹ ਰੱਖਣ ਵਾਲੇ ਆ। ਇਸ ਸਮਾਜ ਦਾ ਵਿਕਾਸ ਤਾਂ ਹੀ ਹੋ ਸਕਦਾ ਜੇਕਰ ਅਸੀਂ ਆਪਣੀ ਗੁਰੂ ਦੀ ਸਿੱਖਿਆ ਪ੍ਰਾਪਤ ਕਰਾਂਗੇ, ਗੁਰੂ ਕਿਸੇ ਵੀ ਫੀਲਡ ਦਾ ਹੋਵੇ। ਤਾਂ ਇਸੇ ਕਰਕੇ ਕਿਹਾ ਜਾਂਦਾ ਕਿ ਜਿਹੜਾ ਟੀਚਰ ਆ, ਗੁਰੂ ਆ, ਉਹ ਨੇਸ਼ਨ ਬਿਲਡਰ ਆ, ਇਸ ਸਮਾਜ ਦੀ ਨੀਂਹ ਰੱਖਦਾ। ਪਰ ਜੇਕਰ ਸਾਡੇ ਟੀਚਰਾਂ ਤੇ, ਸਾਡੇ ਅਧਿਆਪਕਾਂ ਤੇ, ਸਾਡੇ ਗੁਰੂਆਂ ਤੇ ਹੀ ਅਜਿਹੇ ਦੋਸ਼ ਲੱਗਣ ਲੱਗ ਜਾਣ ਤਾਂ ਇਹ ਬੇਹੱਦ ਸ਼ਰਮਸਾਰ ਕਰਨ ਵਾਲਾ ਮਾਮਲਾ ਏ। ਤੇ ਇਹ ਕਿਸੇ ਇੱਕ ਟੀਚਰ ਤੇ ਪਹਿਲਾ ਦੋਸ਼ ਨਹੀਂ ਲੱਗਾ, ਹੁਣ ਤੱਕ ਕਿੰਨੇ ਹੀ ਟੀਚਰਾਂ ਤੇ ਇਹੋ ਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ, ਦੋਸ਼ ਲੱਗ ਚੁੱਕੇ ਨੇ ਕਿ ਟੀਚਰਾਂ ਨੇ ਬੱਚਿਆਂ ਦੇ ਨਾਲ ਅਜਿਹੀਆਂ ਘਟੀਆ ਹਰਕਤਾਂ ਕੀਤੀਆਂ। ਲੜਕੀਆਂ ਤਾਂ ਇਹਦੇ ਵਿੱਚ ਸ਼ਾਮਲ ਹੈ ਹੀ ਨੇ, ਇਹਦੇ ਵਿੱਚ ਕਈ ਛੋਟੇ-ਛੋਟੇ ਜਿਹੜੇ ਲੜਕੇ ਨੇ ਉਹ ਵੀ ਸ਼ਾਮਲ ਨੇ।
ਤਾਂ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ, ਜੇਕਰ ਸਾਡੇ ਟੀਚਰ, ਸਾਡੇ ਗੁਰੂ, ਸਾਡੇ ਅਧਿਆਪਕ ਇਹੋ ਜਿਹੀਆਂ ਹਰਕਤਾਂ ਕਰਨਗੇ ਜਿਨ੍ਹਾਂ ਨੇ ਸਾਰੇ ਸਮਾਜ ਨੂੰ ਸਿੱਖਿਆ ਦੇਣੀ ਆ? ਖਾਸ ਤੌਰ ਤੇ ਜਿਹੜਾ ਵਿੱਦਿਆ ਦਾ ਮੰਦਰ ਆ, ਜਿੱਥੇ ਜਾ ਕੇ ਅਸੀਂ ਕੁਛ ਬਣ ਕੇ ਨਿਕਲਣਾ ਏ, ਬੱਚਿਆਂ ਨੇ ਸਿੱਖਣਾ, ਉਹਨਾਂ ਦੇ ਸਿਖਲਾਈ ਦੇ ਕੇਂਦਰ ਆ, ਜੇਕਰ ਅਜਿਹੀਆਂ ਥਾਵਾਂ ਤੇ ਅਜਿਹੀਆਂ ਘਟੀਆ ਹਰਕਤਾਂ ਹੋਣਗੀਆਂ ਬੱਚਿਆਂ ਦੇ ਨਾਲ ਤਾਂ ਫਿਰ ਬਹੁਤ ਚਿੰਤਾਜਨਕ ਵਿਸ਼ਾ ਹੈਗਾ ਇਹ, ਕਿਉਂਕਿ ਇਸ ਮਾਮਲੇ ਦਾ ਤਾਂ ਪਤਾ ਨਹੀਂ ਕਿ ਇਸ ਟੀਚਰ ਨੇ ਕੀ ਕੀਤਾ, ਕੀ ਨਹੀਂ ਕੀਤਾ, ਕਿਉਂਕਿ ਪੁਲਿਸ ਵੀ ਇਸ ਮਾਮਲੇ ਤੇ ਤਾਂ ਇਨਵੈਸਟੀਗੇਸ਼ਨ ਕਰ ਰਹੀ ਆ। ਪਰ ਇਹੋ ਜਿਹੇ ਕਈ ਸਾਰੇ ਮਾਮਲੇ ਜਿਨ੍ਹਾਂ ਦਾ ਖੁਲਾਸਾ ਵੀ ਹੋ ਚੁੱਕਾ ਕਿ ਬੱਚੀਆਂ ਦੇ ਨਾਲ ਉਹਨਾਂ ਟੀਚਰਾਂ ਨੇ, ਅਧਿਆਪਕਾਂ ਨੇ ਗਲਤ ਹਰਕਤਾਂ ਕੀਤੀਆਂ। ਤਾਂ ਇਹ ਬਹੁਤ ਹੀ ਭਿਆਨਕ ਮਾਮਲੇ ਨੇ, ਸ਼ਰਮਸਾਰ ਕਰਨ ਵਾਲੇ ਮਾਮਲੇ ਨੇ। ਪੁਲਿਸ ਨੂੰ, ਸਰਕਾਰਾਂ ਨੂੰ ਚਾਹੀਦਾ ਕਿ ਇਸ ਪਾਸੇ ਧਿਆਨ ਦੇਣ, ਇਹਨਾਂ ਮਾਮਲਿਆਂ ਨੂੰ ਜੜ੍ਹ ਤੋਂ ਖਤਮ ਕਰਨ, ਬੱਚਿਆਂ ਦੀ, ਖਾਸ ਤੌਰ ਤੇ ਜਿਹੜੀਆਂ ਧੀਆਂ ਏ, ਉਹਨਾਂ ਦੀ ਜ਼ਿੰਦਗੀ ਨੂੰ ਸੁਰੱਖਿਅਤ ਬਣਾਇਆ ਜਾਵੇ। ਅੱਜ ਜਿਹੜੀਆਂ ਸਾਡੀਆਂ ਧੀਆਂ ਨੇ, ਨਾ ਉਹ ਘਰਾਂ ਦੇ ਅੰਦਰ ਸੁਰੱਖਿਅਤ ਨੇ ਤੇ ਨਾ ਹੀ ਉਹ ਜਿਹੜੇ ਵਿੱਦਿਆ ਦੇ ਮੰਦਰ ਸਕੂਲ ਕਹੇ ਜਾਂਦੇ ਉੱਥੇ ਸੁਰੱਖਿਅਤ ਨੇ, ਬਾਕੀ ਥਾਵਾਂ ਤੇ ਤਾਂ ਉਹ ਸੁਰੱਖਿਅਤ ਹੋਣੀਆਂ ਹੀ ਕਿੱਥੇ ਆ। ਤਾਂ ਬੇਹੱਦ ਜਿਹੜਾ ਭਿਆਨਕ ਮਾਹੌਲ ਬਣਦਾ ਜਾਂਦਾ। ਖਾਸ ਤੌਰ ਤੇ ਜੇ ਅਸੀਂ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਜਿਹਦਾ ਨਾਂ ਹਮੇਸ਼ਾ ਇਸ ਕਰਕੇ ਸ਼ਾਨ ਤੇ ਮਾਣ ਨਾਲ ਲਿਆ ਜਾਂਦਾ ਕਿ ਪੰਜਾਬ ਨੇ ਹਮੇਸ਼ਾ ਹੀ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਆ ਉਹਨੂੰ ਸੁਰੱਖਿਅਤ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਨੇ। ਪਰ ਅੱਜ ਸਾਡੇ ਪੰਜਾਬ ਦਾ ਮਾਹੌਲ ਕੀ ਬਣਦਾ ਜਾ ਰਿਹਾ ਕਿ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਕਿਤੇ ਵੀ ਸੁਰੱਖਿਅਤ ਨਹੀਂ ਰਹਿ ਗਈ। ਜੇਕਰ ਘਰ ਦੀ ਗੱਲ ਕਰੀਏ ਤੇ ਘਰ ਵਿੱਚ ਆਪਣੇ ਹੀ ਚਾਚੇ ਤਾਏ, ਭੈਣਾਂ ਭਰਾਵਾਂ ਵੱਲੋਂ ਕੁੜੀਆਂ ਦੇ ਨਾਲ ਇਹੋ ਬਲਾਤਕਾਰ, ਧੱਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੇ ਜੇਕਰ ਆਪਾਂ ਸਕੂਲਾਂ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚੋਂ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕੁੜੀਆਂ ਧੱਕੇਸ਼ਾਹੀ ਦਾ, ਬਲਾਤਕਾਰ ਵਰਗੀਆਂ ਘਟਨਾਵਾਂ ਦਾ ਸ਼ਿਕਾਰ ਹੋਈਆਂ ਨੇ ਜਾਂ ਛੇੜਛਾੜ ਵਰਗੇ ਮਾਮਲੇ ਦਾ ਸ਼ਿਕਾਰ ਹੋਈਆਂ ਨੇ। ਬਹੁਤ ਸਾਰੇ ਮਾਮਲੇ ਤਾਂ ਇਹੋ ਜਿਹੇ ਆ ਜਿਹੜੇ ਲੋਕਾਂ ਦੇ ਸਾਹਮਣੇ ਆਉਂਦੇ ਹੀ ਨਹੀਂ ਜਾਂ ਮਾਪੇ ਵਿਚਾਰੇ ਸ਼ਰਮਸਾਰ ਹੁੰਦੇ ਇਹੋ ਜਿਹੇ ਜਿਹੜੀਆਂ ਗੱਲਾਂ ਨੇ, ਇਹੋ ਜਿਹੇ ਮਾਮਲੇ ਨੇ, ਪੁਲਿਸ ਕੋਲ ਦਰਜ ਹੀ ਨਹੀਂ ਕਰਵਾਉਂਦੇ। ਸੋ ਵੱਡੀ ਗਿਣਤੀ ਮਾਮਲੇ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ, ਤਾਂ ਕੁਛ ਮਾਮਲੇ ਨਿਕਲ ਕੇ ਅਜਿਹੀਆਂ ਘਟਨਾਵਾਂ ਦੇ ਸਾਹਮਣੇ ਆਉਂਦੇ ਨੇ। ਸੋ ਇਹ ਸੋਚਣ ਦਾ ਮਾਮਲਾ ਬਣਦਾ ਏ, ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਕਿ ਸਾਡੀਆਂ ਜਿਹੜੀਆਂ ਬੱਚੀਆਂ ਨੇ, ਛੋਟੀਆਂ ਛੋਟੀਆਂ ਬੱਚੀਆਂ, ਛੇਵੀਂ ਕਲਾਸ ਵਿੱਚ ਪੜ੍ਹਦੀ ਬੱਚੀ ਕਿੱਡੀ ਕੁ ਹੋਊਗੀ, ਹੁਣ ਦੱਸਿਆ ਜਾ ਰਿਹਾ ਕਿ ਉਹ ਸੱਤਵੀਂ ਕਲਾਸ ਦੇ ਵਿੱਚ ਹੋਈ ਆ ਬੱਚੀ। ਤਾਂ ਤੁਸੀਂ ਹਿਸਾਬ ਲਾਓ ਕਿ ਇਨ ਜਿਹੜੇ ਮਾਸੂਮ ਬੱਚੇ ਜਿਨ੍ਹਾਂ ਨੂੰ ਕੁਝ ਵੀ ਨਹੀਂ ਪਤਾ, ਜਿੱਥੋਂ ਟੀਚਰਾਂ ਨੇ ਜਿਨ੍ਹਾਂ ਨੂੰ ਗਲਤ ਰਾਹ ਤੇ ਜਾਣ ਤੋਂ ਰੋਕਣਾ, ਉਹਨਾਂ ਨੂੰ ਸਹੀ ਸਿੱਖਿਆ ਦੇਣੀ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ ਵਾਸਤੇ ਸਹੀ ਕੀ ਆ ਤੇ ਗਲਤ ਕੀ ਆ, ਤੇ ਉੱਥੇ ਹੀ ਟੀਚਰ ਇਹ ਸਿੱਖਿਆ ਦੇਣ ਦੀ ਬਜਾਏ ਉਹਨਾਂ ਨਾਲ ਖੁਦ ਹੀ ਦੁਰਵਿਵਹਾਰ ਕਰਨ, ਤਾਂ ਇਹ ਬਹੁਤ ਗੰਭੀਰ ਮਾਮਲਾ ਬਣਦਾ। ਤਾਂ ਬੜੇ ਹੀ ਗੰਭੀਰ ਇਲਜ਼ਾਮ ਆ ਜਿਹੜੇ ਇਸ ਮੈਥ ਟੀਚਰ ਤੇ ਲੱਗੇ ਨੇ, ਜਿਹੜਾ ਮੋਗਾ ਦੇ ਸਰਕਾਰੀ ਸਕੂਲ ਦੇ ਅੰਦਰ ਪੜ੍ਹਾਉਂਦਾ ਏ। ਬਾਕੀ ਇਹ ਇਲਜ਼ਾਮ ਸੱਚੇ ਨੇ ਕਿ ਝੂਠੇ ਨੇ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ।